हां ਪੰਜਾਬੀਓ ਤੁਹਾਨੂੰ ਜਿਵੇਂ ਕਿ ਮੈਂ ਕਿਹਾ ਸੀਗਾ ਵੀ ਮਸਲੇ ਇੰਨੇ ਗੰਭੀਰ ਤੇ ਗੁੰਝਲਦਾਰ ਹੁੰਦੇ ਜਾ ਰਹੇ ਆ ਪੰਜਾਬ ਦੇ ਸ਼ਾਇਦ ਆਪਾਂ ਨੂੰ ਰੋਜ਼ ਤੁਹਾਡੇ ਨਾਲ ਗੱਲਬਾਤ ਕਰਨੀ ਪਵੇ ਤੁਹਾਨੂੰ ਜਗਾਉਣ ਲਈ ਸੁਚੇਤ ਕਰਨ ਲਈ ਚਕੰਨੇ ਕਰਨ ਲਈ ਤੁਹਾਨੂੰ ਜਗਾਉਣ ਦੇ ਲਈ ਜਾਗੋ ਪੰਜਾਬੀਓ ਜਾਗੋ ਯਾਰ ਤੁਹਾਡੇ ਹਰ ਰੋਜ਼ ਪੰਜਾਬ ਦੇ ਕਾਫਲੇ ਲੁੱਟੇ ਜਾ ਰਹੇ ਆ ਪੰਜਾਬ ਨੂੰ ਬਰਵਾਦ ਕੀਤਾ ਜਾ ਰਿਹਾ ਤਬਾਹ ਕੀਤਾ ਜਾ ਰਿਹਾ ਦਿੱਲੀ ਦੀ ਜਿੰਨੀ ਲਟੇਰਾ ਜੁੰਡਲੀ ਵੱਲੋਂ ਤੇ ਨਾਲ ਹੱਥ ਹੁਕਾ ਬਣਿਆ ਹੋਇਆ ਭਵੰਤਮਾਨ ਧਿਆਨ ਨਾਲ ਸੁਣ ਲਓ ਗੱਲ ਜਿਹੜੇ ਬੜੇ ਲੰਮੇ ਸਮੇਂ ਤੋਂ ਅਸੀਂ ਰੌਲਾ ਪਾਉਂਦੇ ਆ ਰਹੇ ਆਂ ਕਿ ਪੰਜਾਬ ਦਾ ਬੋਨਫਾਇਡ ਪੰਜਾਬ ਦਾ ਡੋਮਿਸਾਈਲ ਪੰਜਾਬ ਦੀਆਂ ਨੌਕਰੀਆਂ 'ਚ ਲਾਜ਼ਮੀ ਹੋਵੇ ਧਿਆਨ ਦਿਓ 21725 ਨੂੰ 21725 ਨੂੰ ਮੇਰੇ ਕੋਲ ਚਿੱਠੀ ਆ 21725 ਨੂੰ ਪਸ਼ੂ ਪਾਲਣ ਵਿਭਾਗ ਦੇ ਵਿੱਚ ਪੰਜ ਪੋਸਟਾਂ ਕੱਢੀਆਂ ਜਾਂਦੀਆਂ ਨੇ ਪੰਜ ਬੰਦੇ ਰੱਖੇ ਜਾਂਦੇ ਆ 21 7 25 ਨੂੰ ਧਿਆਨ ਦਿਓ ਮੈਂ ਇਕੱਲੇ-ਕਿਲਾ ਨੋਂ ਨਸ਼ਰ ਕਰ ਰਿਹਾ ਨੋਂ ਲੈ ਕੇ 10 ਰਿਹਾ ਪਹਿਲਾ ਨਾਮ ਆਉਂਦਾ ਮਨੀਸ਼ ਕੁਮਾਰ ਪੁੱਤਰ ਹੰਸਰਾਜ ਇਹ ਜੀ ਹੈਗਾ ਜਿਹੜਾ ਸਰਸਾ ਹਰਿਆਣੇ ਤੋਂ ਦੂਜਾ ਆ ਗਿਆ ਬਜਿੰਦਰ ਪੁੱਤਰ ਲਾਲਚੰਦਾ ਜਿਹੜਾ ਹਸਾਰ ਹਰਿਆਣੇ ਤੋਂ ਤੀਜਾ ਆ ਗਿਆ ਵਿਕਾਸਪਾਦੂ ਪੁੱਤਰ ਬਨੋਧ ਕੁਮਾਰ ਜਿਲ੍ਹਾ ਹਨੂਮਾਨਗੜ ਰਾਜਸਥਾਨ ਤੋਂ ਚੌਥਾ ਆ ਗਿਆ ਅਫਸ਼ੇਕ ਪੁੱਤਰ ਰਕੇਸ਼ ਕੁਮਾਰ ਪਿੰਡ ਪਹਾੜਪੁਰ ਜਿਲ੍ਹਾ ਫਤੇਹਪੁਰ ਉੱਤਰ ਪ੍ਰਦੇਸ਼ ਤੋਂ ਤੇ ਪੰਜਵਾਂ ਆ ਗਿਆ ਵਿਪਨ ਕੁਮਾਰ ਪੁੱਤਰ ਲਾਲਚੰਦ ਫਾਇਲ ਕਰ ਦੋ ਜਾਣੇ ਦੋ ਹਰਿਆਣੇ ਦੇ ਇੱਕ ਰਾਜਸਥਾਨ ਦਾ ਇੱਕ ਯੂਪੀ ਦਾ ਇੱਕ ਮੁੰਡਾ ਪੰਜਾਬ ਦਾ ਪੰਜਾਂ ਦੇ ਵਿੱਚੋਂ ਚਾਰ ਬਾਹਰਲੇ ਸੂਬਿਆਂ ਦੇ ਐ ਇੱਕ ਪੰਜਾਬ ਦਾ ਕਿੰਨੇ ਪਰਸੈਂਟ ਹੋ ਗਏ ਬਾਹਰਲੇ 99% ਨਾ ਨਵੇਂ ਪਰਸੈਂਟ ਬਾਹਰਲੇ ਐ 1% ਪੰਜਾਬ ਦਾ ਹੁਣ ਇਹ ਹੈਰਾਨੀ ਦੀ ਗੱਲ ਦੇਖੋ ਵੀ ਕਿਵੇਂ ਸਾਡੀਆਂ ਨੌਕਰੀਆਂ ਲੁੱਟਾਈਆਂ ਜਾ ਰਹੀਆਂ ਨੇ ਕਿਵੇਂ ਸਾਨੂੰ ਬਰਬਾਦ ਕੀਤਾ ਜਾ ਰਿਹਾ ਹੈ ਕਿਵੇਂ ਸਾਡੀਆਂ ਨੌਕਰੀਆਂ ਤੇ ਲਿਆ ਕੇ ਬਾਹਰਲੇ ਬੰਦੇ ਇਹ ਕਹਿੰਦਾ ਮੈਂ 55000 ਨੌਕਰੀ ਦੇਤੀ ਮੈਂ 60000 ਨੌਕਰੀ ਦੇਤੀ ਇਹ ਅੰਕੜੇ ਕਿਉਂ ਨਹੀਂ ਦੇ ਰਿਹਾ ਕਿਉਂਕਿ ਉਹਨਾਂ 55000 ਜਿਹੜੀ ਇਹ ਗੱਲ ਕਰਦਾ ਵਸ ਇੰਨੀਆਂ ਹੈ ਨਹੀਂ ਇਹਦੇ ਮੁਤਾਬਕ ਮੰਨ ਵੀ ਲੱਗੇ ਤਾਂ 40000 35000 ਬੰਦਾ ਬਾਹਰ ਲਾ ਹੋਗਾ ਬਟ ਤੇ ਲੈ ਲੋ ਤੁਹਾਡੇ ਸਾਹਮਣੇ ਮੈਂ ਤੁਹਾਡੇ ਅੰਕੜੇ ਪੇਸ਼ ਕੀਤੇ ਆ ਵੀ ਪੰਜਾਂ ਦੇ ਵਿੱਚੋਂ ਪਸ਼ੂ ਪਾਲਨ ਭਾਗ ਦੇ ਵਿੱਚ ਪੰਜ ਬੰਦਾ ਨਿਯੁਕਤੀ ਕੀਤੀ ਗਈ ਹੈ ਪੰਜਾਂ ਚੋਂ ਦੋ ਹਰਿਆਣੇ ਤੋਂ ਇੱਕ ਰਾਸਥਾਂ ਤੋਂ ਇੱਕ ਜੁਪੀਤ ਦੇ ਇੱਕ ਪੰਜਾਬ ਤੋਂ ਆ ਹੁਣ ਆਪੇ ਸਹਾਲਾ ਲਓ ਕਿ ਅਸੀਂ ਤੁਰੇ ਫਿਰਦੇ ਤੇ ਤੱਪੜ ਝਾੜ ਕੇ ਵਸਾਉਂਦੇ ਭਵੰਤਮਾਨ ਜੰਦਾਬਾਦ ਇਨਕਲਾਬ ਜੰਦਾਬਾਦ ਕੇਜਰੀਵਾਲ ਸਾਰਾ ਪੰਜਾਬ ਤੇਰੇ ਨਾਲ ਤੁਰੇ ਫਿਰੋ ਅਗਲਾ ਲੁੱਟ ਕੇ ਲੈ ਗਿਆ ਰੁਪਏ ਵੀ ਸਾਰੇ ਪੰਜਾਬ ਦਾ ਤੇ ਆ ਲੈਂਡ ਪੂਲ ਨੀਤੀ ਲੈ ਕੇ ਸਾਰੇ ਪੰਜਾਬ ਦਾ ਰੁਪਿਆ ਇਕੱਠਾ ਕਰਕੇ ਲੁੱਟ ਕੇ ਲੈ ਜਾਣ ਨੂੰ ਖੜਦਾ ਹੈ ਤੇ ਜਿਹੜਾ ਕਰਜ਼ਾ ਚਾੱਕ ਕੇ ਸਾਰਾ ਚੜਾ ਕੇ ਪੰਜਾਬੀਆਂ ਦੇ ਸਰ ਕਰਜ਼ਾ ਤੇ ਨਜ਼ਾਰੇ ਜਹਾਜ਼ਾਂ ਦੇ ਹੈਲੀਕਾਪਟਰਾਂ ਦੇ ਆਪ ਖੇਜਰੀ ਵਾਲੋਂ ਡਿਆ ਫਿਰਦਾ ਤੇ ਸਾਰਾ ਚੂਣ ਭੂਣ ਕੇ ਜਿਹੜਾ ਰਹਿ ਗਿਆ ਮਾੜਾ ਮੋਟਾ ਪੰਜਾਬ ਨੂੰ ਨਿਚੋੜ ਕੇ ਸਾਰਾ ਦਿੱਲੀ ਲੈ ਜਾਣਗੇ ਡੂੜ ਸਾਲ ਬਾਅਦ ਤੁਸੀਂ ਭਾਂਡੇ ਖੜਕਾਈ ਜੇ ਇੱਥੇ ਕਰੀ ਜੇ ਪੱਗਾਂ ਸਿਰ ਬਸਾ ਕੇ ਜਿਹੜੇ ਬੈਠੇ ਹੁੰਦੇ ਲਾਹਨਤੀ ਲੋਕ ਭਵੰਤਮਾਨ ਜਿੰਦਾਬਾਦ ਭਵੰਤਮੰਤਰੀ ਸੋਚਤੇ ਮੈਂ ਭਵੰਤਮਾਨ ਦੇ ਚੇਲਿਆਂ ਨੂੰ ਪੁੱਛਣਾ ਚਾਹੁੰਦਾ ਭਗਤਾ ਨੂੰ ਪੁੱਛਣਾ ਚਾਹੁੰਦਾ ਭਿੱਡਾਂ ਦਾ ਮੈਂ ਨਹੀਂ ਕਹਿੰਦਾ ਭਗਤ ਤੁਸੀਂ ਇਸ ਗੱਲ ਤੇ ਜਵਾਬ ਦਿਓਗੇ ਕੀ ਇਹ ਅੰਕੜੇ ਝੂਠੇ ਆ ਕਿਉਂ ਪੰਜਾਬ ਨੂੰ ਬਰਬਾਦ ਕੀਤਾ ਜਾ ਰਿਹਾ ਬਈ ਕਿਉਂ ਪੰਜਾਬ ਨੂੰ ਤਬਾਹ ਕੀਤਾ ਜਾ ਰਿਹਾ ਅਗਲੀ ਗੱਲ ਆਜੋ ਬਾਬਾ ਫਰੀਦ ਯੂਨੀਵਰਸਿਟੀ ਦੇ ਵਿੱਚ ਬਾਬਾ ਫਰੀਦ ਯੂਨੀਵਰਸਿਟੀ ਦੇ ਵਿੱਚ 7 ਤਰੀਕ ਨੂੰ ਪੇਪਰ ਹੋਣ ਜਾ ਰਹੇ ਆ ਪੋਸਟਾ ਕੱਢੀਆਂ ਬਾਬਾ ਫਰੀਦ ਯੂਨੀਵਰਸਿਟੀ ਨੇ ਜਿਹਦੇ ਵਿੱਚ ਕਲਰਕ ਸੀਨੀਅਰ ਅਸਿਸਟੈਂਟ ਤੇ ਹੋਰ ਦੋ ਵਿਭਾਗ ਨੇ ਚਾਰ ਦੇ ਵਿਭਾਗਾਂ ਦੇ ਵਿੱਚ 7 ਤਰੀਕ ਨੂੰ ਬਾਬਾ ਫਰੀਦ ਯੂਨੀਵਰਸਿਟੀ ਪੇਪਰ ਲੈ ਰਹੀ ਹੈ ਜਿਹਦੇ ਵਿੱਚ ਬਾਕੀ ਸਾਰੇ ਵਿਸ਼ੇ ਜਿਹੜੇ ਮੈਡ ਸੂਚੀ ਦੇ ਵਿੱਚ ਸ਼ਾਮਲ ਕਰ ਲਏ ਪੰਜਾਬੀ ਸ਼ਾਮਲ ਨਹੀਂ ਹੈਗੀ ਹਰਾਨੀ ਦੀ ਗੱਲ ਦੇਖੋ ਬਾਬਾ ਫ੍ਰੀ ਜੁਨੀਵਰਸਿਟੀ ਪੇਪਰ ਲੈ ਰਹੀ ਆ ਪੋਸਟਾਂ ਕੱਢੀਆਂ ਬੰਦੇ ਰੱਖਣੇ ਆ ਵੱਖ-ਵੱਖ ਭਾਗਾਂ ਦੇ ਵਿੱਚ ਬਾਕੀ ਸਾਰੇ ਵਿਸ਼ੇ ਸ਼ਾਮਲ ਕਰ ਲਏਗੇ ਪੰਜਾਬੀ ਨੂੰ ਮੈਡ ਸੂਚੀ 'ਚ ਲਾਂਬੇ ਕਰ ਦਿੱਤਾ ਗਿਆ ਕੱਢ ਦਿੱਤਾ ਗਿਆ ਅਜਿਵੇਂ ਪਹਿਲਾਂ ਸਹਿਕਾਰੀ ਖੰਡ ਮਿਲਦੀਆਂ 166 ਕੇ 166 ਪੋਸਟਾਂ ਕੱਢੀਆਂ ਸੀਆਂ ਉਹਦੇ 'ਚ ਵੀ ਪੰਜਾਬੀ ਦਾ ਇਹਨਾਂ ਨੇ ਕੀ ਹਾਲ ਕੀਤਾ ਸੀ ਹੁਣ ਇਹ ਇਹ ਜਿਹੜੇ ਨੀਤੀਆਂ ਤੈਅ ਕਰ ਰਿਹਾ ਕੌਣ ਲੋਕ ਨੇ ਸੋਚੋ ਮਰਾ ਧਿਆਨ ਮਾਰੋ ਲੱਗਦਾ ਪੰਜਾਬੀ ਕਿਤੇ ਇੱਥੇ ਰਹਿਣਗੇ ਨਾ ਤੁਹਾਡੇ ਭਲੇ ਨੌਕਰੀਆਂ ਰਹਿਣੀਆਂ ਨਾ ਰੁਜ਼ਗਾਰ ਰਹਿਣਾ ਨਾ ਤੁਹਾਡੇ ਭਲੇ ਖੇਤੀਬਾੜੀ ਰਹਿਣੀ ਨਾ ਤੁਹਾਡੀਆਂ ਜ਼ਮੀਨਾਂ ਛੱਡਣੀਆਂ ਇਹਨਾਂ ਨੇ ਸੋ ਯਾਰ ਇਸ ਕਰਕੇ ਮਾੜਾ ਮੁੱਢਾ ਅਕਲ ਨੂੰ ਹੱਥ ਮਾਰੋ ਮੇਰਾ ਵੀਰੇ ਇਹਨਾਂ ਨੂੰ ਘੇਰੋ ਐ ਨਹੀਂ ਕੰਮ ਸੂਤ ਆਉਣਾ ਜਿੱਥੇ ਕਿਤੇ ਇਹਨਾਂ ਦੇ ਐਮਐਲਏ ਇਹਨਾਂ ਦੇ ਮੰਤਰੀ ਕੋਈ ਬੰਦਾ ਇਹਨਾਂ ਦਾ ਆਉਂਦਾ ਖੁਦਕਾਰੀ ਆਉਂਦਾ ਘੇਰ ਕੇ ਸਵਾਲ ਪੁੱਛੋ ਪਿੰਡਾਂ ਦੇ ਵਿੱਚ ਇਹਨਾਂ ਦੇ ਬਾਈਕਾਰਡ ਦੀਆਂ ਵੱਡੀਆਂ-ਵੱਡੀਆਂ 플ੈਕਸਾਂ 플ੈਕਸਾਂ ਪੋਸਟਰ ਲਾ ਕੇ ਪਿੰਡੋ ਇਹਨਾਂ ਦੇ ਚੁਣੇ ਹੋਏ ਜਿਹੜਾ ਪਿੰਡਾਂ ਦੇ ਸਰਪੰਚਾਂ ਤੋਂ ਨੂੰ ਪੁੱਛੋ ਵੀ ਆਹ ਤੁਹਾਡੀ ਸਰਕਾਰ ਕੀ ਕਰ ਰਹੀ ਆ ਆ ਦੋ ਤੁਹਾਡੇ ਸਾਹਮਣੇ ਮੈਂ ਨਵੇਂ ਤੱਥ ਰੱਖਿਆ ਇੱਕ ਪਸ਼ੂ ਪਾਲਣ ਵਿਭਾਗ ਦਾ ਤੱਥ ਰੱਖਿਆ ਜਿਹੜਾ ਇਹਨਾਂ ਨੇ ਨੌਕਰੀਆਂ ਦੇ ਉਤੇ ਪੰਜਾਂ ਦੇ ਵਿੱਚੋਂ ਚਾਰ ਬਾਹਰਲੇ ਰੱਖ ਲਿਆ। ਦੂਜਾ ਬਾਬਾ ਫ੍ਰੀ ਜੁਨੀਵਰਸਿਟੀ ਦੇ ਵਿੱਚੋਂ ਜਦੋਂ ਬਾਬਾ ਫ੍ਰੀ ਜੁਨੀਵਰਸਿਟੀ ਦੇ ਵਿੱਚ ਪੰਜਾਬੀ ਨੂੰ ਲਾਂਬੇ ਕਰ ਦਿੱਤਾ ਗਿਆ ਉਹਦੇ ਫਿਰ ਯੂਪੀ ਦੇ ਬਿਹਾਰ ਦੇ ਹਿਮਾਚਲ ਦੇ ਹੋਰ ਸੂਬਿਆਂ ਦੇ ਲੋਕ ਹੀ ਆਉਣਗੇ। ਕਿੱਥੇ ਤਾਂ ਇਹਨਾਂ ਨੂੰ ਸ਼ਰਤਾਂ ਹੀ ਲਾਉਣੀਆਂ ਚਾਹੀਦੀਆਂ ਸੀਗੀਆਂ। ਵੀ ਪੰਜਾਬ ਦੇ ਅੰਦਰ ਪਹਿਲ ਦੇ ਆਧਾਰ ਤੇ ਨੌਕਰੀਆਂ ਪੰਜਾਬੀਆਂ ਨੂੰ ਮਿਲਣੀਆਂ ਚਾਹੀਦੀਆਂ ਨੇ। ਤੇ ਕਿੱਥੇ ਇਹਨਾਂ ਨੇ ਐਨਾ ਖੁੱਲਾ ਕਰਤਾ ਕੰਮ ਵੀ ਪੰਜਾਬੀਆਂ ਨੂੰ ਲਾਂਬੇ ਕਰੋ ਤੇ ਬਾਕੀ ਬਾਹਰਲੇ ਬੰਦੇ ਲਿਆ ਕੇ ਫਿੱਟ ਕਰ ਦਿਓ। ਜਿਸ ਕਰਕੇ ਪੰਜਾਬੀਓ ਤੁਹਾਨੂੰ ਹੱਥ ਬੰਨ੍ਹ ਕੇ ਪੀਲਾ ਬਾਈ ਮਿੱਟੀ ਦੇ ਮਾਦੋ ਨਾ ਬਣੋ ਨਾ ਤੁਸੀਂ ਐਨੇ ਅੱਖਾਂ ਮੀਚ ਕੇ ਅੰਨੇ ਹੋ ਕੇ ਅੰਨੇ ਭਗਤ ਬਣ ਕੇ ਤਾਲੀਆਂ ਮਾਰੋ ਇਹਨਾਂ ਦੇ ਚਰਪਲੇ ਸੁਣ ਕੇ ਕਹਾਣੀਆਂ ਸੁਣ ਕੇ ਇਹ ਲਿਖ ਕੇ ਲੈ ਲਓ ਇਹ ਬੰਦਾ ਜਾਂਦਾ ਜਾਂਦਾ ਇਹ ਭਵੰਤਸਿਓ ਜਿਹੜਾ ਹੱਥ ਠੋਕਾ ਬਣਿਆ ਇਹ ਸਾਰੀ ਕਮਾਂਡ ਦੇ ਲਈ ਇਹ ਤਾਂ ਪੁੱਛਦੇ ਕੋਈ ਨਹੀਂ ਬਾਈ ਇਹ ਸੁਣਵਾਈ ਕਿਉਂ ਨਹੀਂ ਤਾਂ ਰਬੜ ਦੀ ਮੋਹਰ ਹੈ ਇਹਨੂੰ ਜਿੱਥੇ ਕਹਿੰਦੇ ਦਸਕਤ ਕਰਦੇ ਆ ਫੈਲ ਆ ਗਈ ਕਰਦੇ ਆ ਮੋਹਰ ਲਾਤੀ ਹੋ ਗਿਆ ਮੋਹਰ ਵੀ ਹੋਰਾਂ ਹੱਥ ਹੈ ਕੱਲੇ ਦਸਕਤ ਦੇ ਦੋ ਕਰਾਉਂਦੇ ਆ ਸੋ ਤਬਾਹ ਕਰ ਦੇਣ ਕਿ ਭਾਈ ਪੰਜਾਬ ਨੂੰ ਆ ਗੱਲਾਂ ਬਾਰੇ ਗੌਰ ਕਰੋ ਇਹਦੇ ਬਾਰੇ ਆਵਾਜ਼ ਬੁਲੰਦ ਕਰੋ ਠਾਓ ਆਵਾਜ਼ ਮੈਂ ਇਕੱਲਾ ਬੋਲਦਾ ਰਹਿਣਾ ਪੰਜਾਬ ਦੇ ਬੁੱਧੀਜੀਵੀ ਜਿਹੜੇ ਹੈਗੇ ਉਹ ਸਾਰੇ ਚੁੱਪ ਨੇ ਪਤਾ ਨਹੀਂ ਕਿਹੜੀ ਬੁੱਧੀ ਨੂੰ ਕੀ ਕਿਹੜੀ ਜੀਵੀ ਲੱਗੀ ਉਹਨਾਂ ਦੇ ਉਹ ਵੀ ਇਹ ਮਸਲੇ ਨੇ ਚੁੱਪ ਨੇ ਆ ਜਿਹੜੀਆਂ ਵਿਰੋਧੀ ਧਿਰਾਂ ਨੇ ਇਹ ਵੀ ਚੁੱਪ ਨੇ ਵੈਸੇ ਕਹੀ ਜਾਂਦੇ ਰਾਜੇ ਬੜੰਗ ਕਰ ਗਏ ਮੈਂ ਛਾਤੀ ਤੇ ਗੋਲੀਆਂ ਖਾ ਲੂੰਗਾ ਮੈਂ ਮਰ ਜੂੰਗਾ ਜ਼ਮੀਨ ਨਹੀਂ ਜਾਣ ਦਿੰਦਾ ਇਹ ਪਤਾ ਨਹੀਂ ਕਿਹੜੀ ਉਹਨਾਂ ਦੀ ਛਾਤੀ ਇਹ ਜੀ ਬੋਲਟ ਪ੍ਰੂਫ ਲੋਹੇ ਦੀ ਪਾਣੀਆ ਪਤਾ ਨਹੀਂ ਕਿਹੜੀ ਚਾਦਰ ਲੱਗੀ ਐ ਪਰ ਪਤਾ ਨਹੀਂ ਕਿੰਨੇ ਖਵਾਰੀ ਗੋਲੀਆਂ ਖਾ ਗਏ ਪੰਜਾਬ ਦੇ ਹੱਕਾਂ ਦੀ ਖਾਤਰ ਆਹ ਮੁੱਦਿਆਂ ਦੇ ਕਿਉਂ ਨਹੀਂ ਬੋਲਦਾ ਕੋਈ ਕੋਈ ਬੋਲ ਰਿਹਾ ਨਾ ਮੁੱਦਿਆਂ ਦੇ ਉੱਤੇ ਨਹੀਂ ਬੋਲ ਰਿਹਾ ਅਬ ਨਾਕਾਲੀ ਬੋਲ ਰਹੇ ਨੇ ਜੇ ਜ਼ਮੀਨਾਂ ਨਾ ਰਹੀਆਂ ਰੁਜ਼ਗਾਰ ਨਾ ਰਿਹਾ ਨੌਕਰੀ ਨਾ ਰਹੀ ਡੈਮੋਗ੍ਰਾਫੀ ਪੰਜਾਬ ਦੀ ਬਦਲ ਗਈ ਤਾਂ ਪੰਜਾਬੀਆਂ ਦੇ ਪੱਲੇ ਕੀ ਐ ਸੋਨੂੰ ਕਿਹੜੇ ਲੀਡਰ ਫਿਰ ਚੁਣਨਾ ਹੈ ਲੀਡਰ ਵੀ ਉਹੀ ਬਣਨਗੇ ਥੋੜੇ ਥੋੜੇ ਐਮਐਲਏ ਵੀ ਐਮਪੀ ਵੀ ਮੰਤਰੀ ਮੁੱਖ ਮੰਤਰੀ ਸਰਕਾਰ ਉਹੀ ਚਲਾਉਣਗੇ ਫਿਰ ਉਹੀ ਬਣਨਗੇ ਤੋ ਬਹੁਤ ਗੰਭੀਰ ਮੁੱਦਾ ਜੇ ਇੱਕ ਵਾਰੀ ਇਹ ਬੰਦੇ ਆ ਗਏ ਫਿੱਟ ਹੋ ਗਏ ਹੋਈ ਜਾਂਦੇ ਐ ਇਹਨੂੰ ਕੱਢਿਆ ਕਿਵੇਂ ਜਾਊ ਕੱਢੇ ਨਹੀਂ ਜਾ ਸਕਦੇ ਜ਼ੋਰ ਲਾ ਲਓ ਸਰਕਾਰ ਕਰਨਾ ਵਿੱਚ ਹੈ ਹੋਗਲਾ ਸੁਪਰੀਮ ਕੋਰਟ ਹਾਈ ਕੋਰਟ ਜਾ ਕੇ ਖੜ ਜੂਗਾ ਸਿਸ ਕਰਕੇ ਗੱਲਾਂ ਨੂੰ ਧਿਆਨ ਦਿਓ ਮੇਰਾ ਵੀਰ ਬਹੁਤ ਬੁਰਾ ਹਾਲ ਪੰਜਾਬ ਦਾ ਹੈ ਕਰ ਰਹੇ ਨੇ ਬਹੁਤ ਜ਼ਿਆਦਾ ਬੁਰਾ ਹਾਲ ਜਿਵੇਂ ਕੋਈ ਦੁਸ਼ਮਣੀ ਕੱਢ ਰਿਹਾ ਹੋਵੇ ਕੇਜਰੀਵਾਲ ਸੋਸ਼ੋਧੀਏ ਵਰਗੇ ਵੀ ਤੈਨੂੰ 92 ਬੰਦੇ 95 93 94 ਬੰਦੇ ਜਿਤਾਏ ਪੰਜਾਬ ਦੇ ਲੋਕਾਂ ਨੇ ਸਿਰ ਤੇ ਬਿਠਾਇਆ ਸਨ ਉਸ ਤਰੀਕੇ ਨਾਲ ਲਗਾਤਾਰ ਨੁਕਸਾਨ ਕੱਢਾ ਵੱਡਾ ਪੰਜਾਬ ਦਾ ਇਹ ਕਰ ਰਿਹਾ ਸੋ ਗੌਰ ਕਰੋ ਮੇਰਾ ਵੀਰ ਵੱਧ ਤੋਂ ਵੱਧ ਮੈਂ ਅਪੀਲ ਕਰਦਾ ਜਿੰਨੇ ਪੰਜਾਬ ਦੇ ਵਿਦਵਾਨ ਬੰਦੇ ਨੇ ਬੁੱਧੀਜੀਵੀ ਲੋਕ ਨੇ ਸਮਾਜਿਕ ਬੰਦੇ ਨੇ ਉਹ ਸਾਡੀਆਂ ਜਿਹੜੀਆਂ ਧਾਰਮੋਜਥੇ ਬੰਦੀਆਂ ਨੇ ਆਮ ਲੋਕ ਨੇ ਸਾਰੇ ਇਕੱਠੇ ਹੋ ਕੇ ਮੁੱਦੇ ਤੇ ਰੌਲਾ ਪਾਓ ਇਹ ਮੁੱਦਾ ਬਹੁਤ ਗੰਭੀਰ ਆ ਇਹ ਛੋਟੀ ਮੋਟੀ ਗੱਲ ਨਹੀਂ ਹੈ ਵੀ ਕਿਵੇਂ ਪੰਜ-ਪੰਜ ਨਿਯੁਕਤੀਆਂ ਦੇ ਵਿੱਚੋਂ ਚਾਰ-ਚਾਰ ਬੰਦੇ ਬਾਹਰ ਲਿਆ ਜਾਣੇ ਕਹਿ ਦੇਣ ਦੀ ਗੱਲ ਆ ਛੋਟੋ ਮੇਰਾ ਵੀਰ ਜਾਗੋ ਇਹ ਗੱਲ ਤੇ ਰੌਲਾ ਪਾਓ ਵਿਰੋਧ ਕਰੋ ਘੇਰੋ ਇਹਨਾਂ ਨੂੰ ਪਿੰਡਾਂ ਦੇ ਨਾਂ ਬਾੜਨ ਦੇ ਉੱਪਰ ਲਿਖ ਕੇ ਲਾਓ ਪਿੰਡਾਂ ਦੇ ਉੱਤੇ ਪੋਸਟਰ ਤੇ ਵੱਡੀਆਂ-ਵੱਡੀਆਂ ਫਲੈਕਸਾ ਬੋਰਡ ਵੀ ਸਾਡੇ ਪਿੰਡ 'ਚ ਜੇ ਕੋਈ ਬੜ ਗਿਆ ਹਸਾਬ ਲਾ ਦਿਓ ਆ ਗੱਲਾਂ ਦੇ ਜਵਾਬ ਦਿਓ ਇਹ ਸਾਰੀਆਂ ਗੱਲਾਂ ਲਿਖ ਕੇ ਚਾਹੇ ਲੈਂਡ ਪੂਲਿੰਗ ਦੀ ਗੱਲ ਹੈ ਚਾਹੇ ਨੌਕਰੀਆਂ ਦੀ ਗੱਲ ਹੈ ਚਾਹੇ ਨਸ਼ਿਆਂ ਦੀ ਗੱਲ ਹੈ ਚਾਹੇ ਕਿਸੇ ਪ੍ਰਕਾਰ ਦੀਆਂ ਜਿਹੜੇ ਇਹਨਾਂ ਨੇ ਵਾਅਦੇ ਕੀਤੇ 1000-1000 ਰੁਪਏ ਬੀਬੀਆਂ ਨੂੰ ਦੇਵਾਂਗੇ ਸਾਰੀਆਂ ਗੱਲਾਂ ਲਿਖ ਕੇ ਲੈ ਕੇ ਸਵਾਲ ਪੁੱਛੋ ਇਹਨਾਂ ਤੋਂ ਬੱਬੂ ਕਹਿੰਦਾ ਬਟੰਡੇ ਪਾਸਪੋਰਟ ਦਫ਼ਤਰ ਦੇ ਬਾਹਰ ਲਾ ਹਿੰਦੀ ਬੋਲੀ ਜਾਂਦੇ ਆ ਟੁੱਟ ਕੇ ਪੈਂਦੇ ਆ ਪਾਸਪੋਰਟ ਸਕੈਨ ਕਰਾਉਣ ਗਏ ਸੀ ਕਹਿੰਦਾ ਲੋਕਾਂ ਨੂੰ ਪਹਿਣਾ ਹੀ ਆ ਬਾਈ ਜਦੋਂ ਇਹਨਾਂ ਨੇ ਚਾਰ ਚੁਫੇਰੇ ਆ ਕੇ ਨੌਕਰੀਆਂ ਦੇ ਵਹਿਜਣਾ ਤੁਹਾਨੂੰ ਕਿਹਨੇ ਪੁੱਛਣਾ ਜੁੱਤੀਆਂ ਮਾਰ ਕੇ ਰੱਜਾ ਰੱਖੋ ਪੰਜਾਬੀਓ ਛੋਟੇ ਛੋਟੇ ਜੁੱਤੀਆਂ ਪਹਿਣਗੀਆਂ ਸਾਨੂੰ ਧੱਕੇ ਵੱਜਣਗੇ ਸਾਨੂੰ ਜਲੀਲ ਕੀਤਾ ਜਾਊਗਾ ਸੁਣਨਾ ਉਹ ਕੁੱਤੇਖਾਨੀ ਹੋਣੀ ਆ ਮੇਰੀ ਗੱਲ ਯਾਦ ਰੱਖਿਓ ਇਹਦੀ ਸੋਚ ਹੀ ਨਹੀਂ ਹੋਣੀ ਜੇ ਹਲੇ ਵੀ ਨਾ ਜਾਗੇ ਤਾਂ ਤੁਸੀਂ